ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਦਾ? ਹੋਰ ਕੀ ਬਣਦਾ? ਲਓ ਜੀ, ਕਰਤੇ ਵਲੋਗ ਦੀ ਸਟਾਰਟਿੰਗ ਸਵੇਰ ਸੁਬਾਹ ਤੇ ਜਾਨਵਰ ਆਪਣੇ ਛੱਡੇ ਪਏ ਵੀ ਤੇ ਹੁਣ ਚੱਲਦੇ ਆ ਖੇਤ, ਠੀਕ ਹੈ। ਸਭ ਤੋਂ ਪਹਿਲਾਂ ਇਹ ਬੱਚੇ ਕੱਢ ਲਏ। ਵਾਹ ਤੇਰੇ ਨੇ ਬੱਚੇ ਕੱਢ ਲਏ। ਇੱਕ ਮਿੰਟ, ਲਓ ਜੀ, ਇਹਨੇ ਬੱਚੇ ਕੱਢ ਲਏ। ਪਰੇ ਬੱਚਿਆਂ ਨੂੰ ਵੀ ਸੀਣੀ ਹੈ ਨਹੀਂ, ਉਧਰ ਕੋਲ ਅੱਡ ਲਈ ਪਿਆ। ਤੇ ਹੁਣ ਚੱਲਦੇ ਆ ਖੇਤ, ਨੀਰਾ ਲੈ ਕੇ ਨਿਕਲਾਂ ਤੇ ਇੱਕ ਪਾਣੀ ਲਾ ਕੇ ਆਉਣਾ ਨੀਰੇ ਨੂੰ। ਬਾਕੀ ਚੱਲ ਕੇ ਕਰਦੇ ਉੱਠਣਾ ਸ਼ੇਰ ਆਪਾਂ। ਹੋਰ ਉਸਤਾਦ ਜੀ, ਕਿਵੇਂ ਠੀਕ ਹੋ?
ਠੀਕ ਆ ਬਾਈ ਜੀ, ਤੁਸੀਂ ਸੁਣਾਓ ਠੀਕ ਠਾਕ?
ਲਓ ਜੀ, ਇੱਧਰ ਆ ਕੇ ਸੁਬਾਹ ਸੁਬਾਹ ਤੇ ਜਿਹੜੀ ਆਪਣੀ ਹੋਲੀ ਵਾਲੀ ਕਰਾਟੇ ਪਈ ਸੀ ਨਾ, ਤੇ ਥੋੜੀ ਹੋਲੀ ਵਾਲੀ ਕਰਾਟੇ ਤੇ ਉਹ ਥੋੜੀ ਪਾ ਕੇ ਲੈ ਕੇ ਆਨੇ ਆ ਖੇਤ ਤੇ ਪਾਉਣੀ ਆ ਬੂਝੜਾ ਨਾਲੇ ਪਾਣੀ ਲਾਉਣਾਗਾ। ਤੇ ਚੱਕੀ ਮੁੰਡਿਆ ਪਈ ਆਪਣੀ ਤੇ ਇਹਨੂੰ ਪਾ ਲਈਏ ਆਪਾਂ ਨਾ ਚ ਬਿਓ। ਤੇ ਆ ਚੁੱਕੇ ਆ ਖੇਤ ਆਪਾਂ। ਸਭ ਤੋਂ ਪਹਿਲਾਂ ਤਾਂ ਆਹ ਰੌਣੀ ਨੂੰ ਪਾਣੀ ਲਾਉਣਾ, ਇਹਦੀ ਫੀਟਰ ਛੱਡ ਕੇ ਆਪਣਾ ਹਨਾ ਮੋਟਰ, ਤੇ ਉਦੋਂ ਬਾਅਦ ਚ ਆਪਾਂ ਨੀਰਾ ਵੱਢਣ ਲੱਗ ਜਾਂਗੇ। ਨੀਰਾ ਵੱਢ ਕੇ ਵੱਢਦੇ ਵੱਢਦੇ ਫਿਰ ਨੀਰੇ ਨੂੰ ਪਾਣੀ ਲਾ ਦਿਆਂਗੇ ਉਦੋਂ ਬਾਅਦ ਚ। ਤੇ ਕਿਰਨ ਬਾਨਵੇਂ ਕਰ ਦਈਏ ਤੇ ਪਾਣੀ ਚਕਾਈਏ ਆਪਣੇ ਘੜੁੱਕੇ ਤੋਂ, ਤੇ ਫਿਰ ਵੇਣੇ ਬਾਨਵੇਂ ਕਰਕੇ। ਤੇ ਬਾਨਵੇਂ ਕਰਤੇ ਤੇ ਆਪਣੇ ਫੀਟਰ ਦਾ ਪਾਣੀ ਚਕਾਉਣ ਦੀ ਕੋਸ਼ਿਸ਼ ਕਰੀ ਜਾਂਦੇ। ਦਸ ਪੰਦਰਾਂ ਮਿੰਟ ਹੋ ਗਏ, ਸਾਰਾ ਪਾਣੀ ਪਤਾ ਤੀ ਚੱਕਦਾ ਹਜੇ ਵੀ ਨਹੀਂ। ਤੇ ਆ ਸਟੈਂਡ ਲਾ ਕੇ ਗਿਫਟ ਵਾਲਾ ਤੇ ਟਾਈਮ ਲੈਪਸ ਲਾ ਕੇ ਤੇ ਪਾਣੀ ਚਕਾਉਣੇ ਆ ਨਾ ਘੜੁੱਕੇ ਨੂੰ ਆਪਣੇ ਨੂੰ। ਪਾਣੀ ਹੋਰ ਪਾ ਪਾ ਕੇ ਵੇਹਣੇ ਕਿਵੇਂ ਚੱਕੂਗਾ ਕਿਵੇਂ ਨਹੀਂ ਚੱਕਦਾ। ਤੇ ਇੱਥੇ ਧਰ ਦਿੰਦੇ ਆ ਕੱਪ ਆ ਜਿਹੜਾ ਆਪਾਂ ਬਸ ਲਾ ਦਿੰਦੇ ਟਾਈਮ ਲੈਪਸ ਇੱਥੇ ਆਪਾਂ। ਤੇ ਕਰਤਾ ਫਿਰ ਸਟਾਰਟ, ਚਕਾਤਾ ਪਾਣੀ। ਹੁਣ ਬਾਨਵੇਂ ਮਾੜੇ ਸੈੱਟ ਵੇਖ ਆਈਏ, ਸੈੱਟ ਹੈ। ਤੇ ਉਦੋਂ ਬਾਅਦ ਵੱਢਦੇ ਆ ਨੀਰਾ ਆਪਾਂ। ਨੀਰਾ ਚਾਰਾ ਕਾਟ ਕੇ ਪਹਿਲਾਂ ਇਹ 'ਚ ਮੂੰਹਾਂ ਕਰਤਾ ਇੱਧਰ, ਭਲਾ ਸਰੋਂ ਵਾਲਾ ਲੱਗ ਜੂਗਾ। ਤੇ ਨਾਲ ਥਾਂ ਵਾਲਾ ਘੰਟਾ ਦੋ ਘੰਟੇ ਲੱਗਣ ਘੱਟੋ ਘੱਟ, ਡੇਢ ਦੋ ਘੰਟੇ ਨੀਰਾ ਵੱਢਦੇ ਵੱਢਦੇ ਆਪਣੇ ਅੱਧਾ ਕੁ ਲੱਗ ਜੂਗਾ ਇਹ। ਤੇ ਮੁੜ ਕੇ ਨੀਰਾ ਲਾਵਾਂ ਪਰੇ ਆਪਾਂ ਨਾ। ਤੇ ਪਹਿਲਾਂ ਪਾਣੀ ਤਾਂ ਨਹੀਂ ਵੇਖੀਏ ਸੈੱਟ ਪਈ ਜਾਂਦਾ, ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ ਜੀ। ਬਾਨਵੇਂ ਕਰਤੇ, ਪਾਣੀ ਪੈਣ ਲੱਗ ਗਿਆ। ਚੱਲਨੇ ਘੜੁੱਕਾ ਆਪਣਾ ਸਾਹਮਣੇ। ਤੇ ਹੁਣ ਬਾਅਦ ਦਵਾ ਦਵਾ ਚੱਲ ਕੇ ਨੀਰਾ ਵੱਢੀਏ ਕਰਾਂ। ਸਭ ਤੋਂ ਪਹਿਲਾਂ ਨੀਰਾ ਵਾਢ ਕਰ ਲੋਡ ਕਰਕੇ ਤੇ ਫਿਰ ਬਸ ਪਾਣੀ ਧਾਣੀ ਲਾਉਣਾ, ਬਸ ਦੋ ਘੰਟਿਆਂ ਨੂੰ ਚੱਲ ਵੜਾਂਗੇ ਘਰ ਨੂੰ। ਤੇ ਚੱਲ ਕੇ ਰੋਟੀ ਰਾਟੀ ਖਾਵਾਂਗੇ, ਕਿਹੜਾ ਕੰਮ ਧੰਦੇ ਨਿਬੇੜ ਦਈਏ, ਫਿਰ ਆਪਾਂ ਵਿਹਲੇ ਆ, ਫਿਰ ਕਰਾਂਗੇ ਹੋਰ ਕੰਮ ਧੰਦਾ ਚੱਲ ਕੇ ਨਾ। ਤੇ ਚਲੋ ਨੀਰਾ ਵੱਢੀਏ ਪਹਿਲਾਂ ਤੇ ਫਿਰ ਵੇਖਦੇ ਕੀ ਬਣਦਾ ਗਾ। ਲਓ ਜੀ, ਚੱਕ ਲਈਏ ਦਾਤੀ ਤੇ ਨੀਰਾ ਕਾਟ ਦਈਏ ਦਵਾ ਦਵਾ ਆਪਾਂ। ਤਾਂ ਸਟੈਂਡ ਦਾ ਨਿਆਰਾ ਹੀ ਆ ਗਿਆ ਭੈਣ ਚੋ, ਹੋਰ ਤਾਂ ਵੇਖੀ ਜਾਊ ਗੱਲਾਂ ਯਾਰ। ਐਂ ਤਾਂ ਅੱਗੇ ਕਦੇ ਉਹ ਕੰਧ ਦੀ ਡਾਤਾ, ਕਦੇ ਉਹ ਕੰਧ ਦੀ ਡਾਤਾ, ਕਦੇ ਉਹ ਵਿਰਲੇ ਡਾਤਾ। ਆਹ ਜਿਉਂਦਾ ਰਿਹਾ ਬਾਈ ਸਹਿ ਯੂਕੇ ਵਾਲਿਆ, ਜਿਹੜਾ ਤੂੰ ਸੋਚ ਲਿਆ ਇੰਨਾ ਕੁ ਇਹਨੇ ਆਪਦੀ ਹੱਡੀ ਪਹੁੰਚ ਨਹੀਂ ਸੀ ਲਿਆਉਂਦੀ ਵੀ ਲੈ ਗਏ ਕਿ ਨਾ ਲੈ ਗਏ ਕਰੀ ਬੈਠੇ ਤਾਂ। ਤੇ ਹੁਣ ਲਾ ਦਈਏ ਕਰਾਂ।
ਜੀ ਨੀਰਾ ਲਿਆ ਵੱਢ ਤੇ ਗੱਡੀ 'ਚ ਕਰਤਾ ਲੋਡ, ਤੇ ਆਪਣਾ ਕਿਆਰਾ ਵੇਖ ਕੇ ਜੀ ਕਿੰਨਾ ਕੁ ਲੱਗ ਗਿਆ ਉਹ ਲਾ ਕੇ, ਤੇ ਬਸ ਆਹ ਲਾਉਣਾ ਕੱਲਾ ਬੁਝੜ ਚ ਲਾਉਣੇ ਆਪਾਂ। ਵੀਹ ਕੁ ਮਿੰਟ ਦਾ ਕੰਮ ਇਹ ਆ ਬਸ, ਫਿਰ ਚੱਲਦੇ ਆਂ ਘਰੇ ਤੇ ਚੱਲ ਕੇ ਵੇਖੀ ਪਹਿਲਾਂ ਨਾ ਜੀ। ਤੇ ਆਹ ਤਾਂ ਆਪਣਾ ਕਿਆਰਾ ਹੈਗਾ ਲੱਗ ਸਾਰਾ ਪਾਣੀ, ਠੀਕ ਹੈ, ਸਿਰੇ ਤੋਂ ਲੈ ਕੇ ਇੱਥੇ ਤੱਕ। ਤੇ ਛੱਡਤਾ ਘੜੂਕਾ ਆਪਣਾ ਇੱਧਰ ਨੀਰੇ 'ਚ, ਬਸ ਦਸ ਪੰਦਰਾਂ ਮਿੰਟ ਲੱਗਣਗੇ ਤੇ ਫਿਰ ਚੱਲਦੇ ਆਂ ਘਰ ਕੋ। ਲਓ ਵੀ ਬੁੱਕੀ ਜਾਂਦਾ ਘੜੂਕਾ ਆਪਣਾ, ਤੇ ਪਾਣੀ ਲੱਗ ਗਿਆ ਦਸ ਕੁ ਮਿੰਟ ਤੱਕ, ਤੇ ਪਾਣੀ ਲੱਗ ਚੁੱਕਿਆ। ਤੇ ਹੁਣ ਪਾਉਣੇ ਆਪਾਂ ਰੇਹ, ਰੇਹ ਪਾ ਕੇ ਪਹਿਲਾਂ, ਠੀਕ ਹੈ, ਤੇ ਫਿਰ ਆਪ ਕਰਾਟੇ ਇਹ ਬੋਤਲ 'ਚ ਪਾ ਕੇ ਬਸ ਛੱਡਦੇ ਆਂ ਜਮਾਂ, ਤੇ ਫਿਰ ਚੱਲਦੇ ਆਂ, ਟਾਈਮ ਲੈਪਸ ਲਾ ਦਿੰਦੇ ਤੇ ਆਪਣਾ। ਲਓ ਜੀ ਸਾਰੇ ਕੰਮ ਕਰਤੇ ਕੰਪਲੀਟ, ਤੇ ਰੇਹ ਪਾਤੀ, ਸਪਰੇਅ ਪਾਤੀ, ਤੇ ਸਮਾਨ ਆਪਦਾ ਇਕੱਠਾ ਕਰ ਲਈਏ ਸਾਰਾ, ਤੇ ਚੱਲ ਕੇ ਨਹਾਈਏ ਤੇ ਰੋਟੀ ਪਾਣੀ ਖਾਈਏ, ਤੇ ਫਿਰ ਚੱਲਦੇ ਆ ਮਨਪ੍ਰੀਤ ਵਰਗਾਂ ਕੋਲੇ। ਤੇ ਅੱਜ ਮਤਲਬ ਕਬੂਤਰ ਕੱਢੇ ਨਹੀਂ ਬਾਹਰ ਮਿੱਤਰਾਂ ਨੇ, ਇੱਕ ਹੀ ਕੱਢਿਆ, ਮਤਲਬ ਵਿਹਲੇ ਹੈ ਨਹੀਂ ਸੀਗੇ, ਤੇ ਇਕੱਲਾ ਕਬੂਤਰ ਹੀ ਕੱਢਿਆ ਟੂਸੇ, ਮਤਲਬ ਟੂਸਾ ਟੂਸੇ ਬਗਲ ਵਾਲਾ ਹਨਾ। ਤੇ ਸ਼ਾਇਦ ਐ ਨਹੀਂ ਪਰ ਨਵੇਂ ਵੀ ਕੱਢੇ ਹੁਣ, ਮੈਂ ਗਿਆ ਸੀਗਾ, ਮੈਂ ਪੁੱਛਿਆ ਨਹੀਂ, ਮਨਪ੍ਰੀਤ ਥੋੜਾ ਜਿਹਾ ਕੰਮ ਬੈਠਾ ਸੀਗਾ। ਤੇ ਕਿਹੜਾ ਹੁਣ ਚੱਲੀਏ ਤੇ ਚੱਲ ਕੇ ਵੇਹਣੇ ਬਾਬੇ ਕੀ ਪਾਉਂਦਾ ਨਾ। ਲਓ ਜੀ ਤੇ ਖੇਤੋਂ ਆ ਚੁੱਕੇ ਆ, ਨਹਾਲੇ ਧੋਲੇ ਟਾਈਮ ਨਾਲ, ਡੇਢ ਵੱਜ ਗਿਆ, ਰੋਟੀ ਪਾਣੀ ਖਾਧਾ ਜੀ, ਹੁਣ ਘੰਟਾ ਕੁ ਹੋਇਆ ਜੀ ਹੁਣੀ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ, ਫੋਨ ਕਰੀ ਜਾਂਦੇ ਕਿ ਆ ਜਾ ਆ ਜਾ ਆ ਜਾ। ਮੇਰੇ ਤਾਂ ਸਕੀਰ ਚ ਹੱਥ ਨਹੀਂ ਚੱਲਾਂਗੇ ਤਿੰਨ ਕੁ ਵਜੇ ਚਾਹ ਪਾਣੀ ਪੀ ਕੇ ਨਾ। ਉਹ ਹੁਣ ਡੇਢ ਕੁ ਵਜਿਆ ਤੇ ਦੋ ਦਿਨ ਫੋਨ ਆ ਗਿਆ ਮਨਪ੍ਰੀਤ ਦੇ, ਕਹਿੰਦਾ ਆ ਜਾ, ਕਹਿੰਦਾ ਵਿਹਲਾ ਹੀ ਬੈਠਾ ਘਰੇ। ਮੈਂ ਕਿਹਾ ਚੱਲ ਵੀ ਆ ਗਿਆ, ਨਹਾ ਧੋ ਕੇ ਤੇ ਚੱਲ ਰਹੇ ਹਾਂ ਉੱਥੇ, ਤੇ ਚੱਲ ਕੇ ਵੇਹਣੇ ਕੀ ਬਣਦਾ, ਤੇ ਬਾਕੀ ਗੱਲਾਂ ਬਾਅਦ ਚ ਕਰਾਂਗੇ ਨਾ ਬਾਬੇ ਚੱਲ ਕੇ। ਦਿੱਲੀ ਵੱਲ ਆ ਚੁੱਕੇ ਆ ਤੇ ਕਬੂਤਰਾਂ ਰੰਗ ਲਾਈ ਜਾਂਦੇ ਹੈਗੇ, ਤੇ ਇੱਕ ਦੇ ਲਾਦਾ ਫੁੰਝਲ ਦੀ, ਕਿੰਨੇ ਲਾਦਾ ਰੰਗ?
ਆਪਾਂ ਲਾਤਾ ਚਾਰਾਂ ਦੇ, ਤੂੰ ਲਾ ਇੱਕ ਦੇ, ਦੂਜਾ ਮੇਰੇ।
ਚਾਰਾਂ ਲਾਦਾ, ਇੱਕ ਦੇ ਮੈਂ ਲਾਇਆ, ਮੈਂ ਤਾਂ ਹੁਣੀ ਆਇਆਗਾ। ਤੇ ਇਹਦਾ ਵੀ ਟੂਸਾ ਕਰਿਆ ਪਿਆ ਤੇ ਇਹਦਾ ਤੇ ਟੂਸਾ ਇਹਨਾਂ ਨੇ ਕਰਤਾ ਸੀਗਾ, ਤੇ ਇਹਦੀ ਬਗਲ ਰਹਿ ਗਈ, ਦਿਖਾਈ ਬਗਲ ਇਹਦੀ,
ਤੂੰ ਤਾਂ ਪਹਿਲਾਂ ਕਰਤਾ ਨਾ, ਕੀ ਫਾਇਦਾ ਐਵੇਂ ਬਗਲ ਹੋਰ ਗੂੜੀ ਕਰ ਦਿੰਨੇ ਯਾਰ।
ਦਿਖਾਈ ਕਿੰਨੀ ਕੁ- ਕਿੰਨੀ ਫਿੱਕੀ ਇਹਦੀ।
ਨਾ ਅੜੀ ਬਲੀ ਕਰ ਦੇ ਇੱਕ ਤਾਂ ਯਾਰ, ਦਾਣੇ ਦੂਣੇ ਖਾਦੇ ਆ ਹੁਣ।
ਲੈ ਹਾਂ ਥੋੜੀ ਜਿਹੀ ਫਿੱਕੀ ਹੈ, ਲਾ ਹੀ ਟਾਈਮ ਲੈਪਸ ਲਾ ਦਿੰਦੇ ਆਪਾਂ ਤੇ ਆਪੇ ਬੁੱਕੀ ਜਾਊਗਾ।
ਲੈ ਬਸ ਲਾ ਦੇ।
ਜੀ। ਹਾਂ, ਲਾਤਾ ਇੱਧਰ ਤੇ ਇੱਧਰ ਤੇਰੀ ਸੋਹਣੀ ਨਹੀਂ ਫੋਟੋ ਐਸੇ ਵਧੀਆ ਇੱਥੋਂ। ਲਓ ਜੀ, ਰੱਤੇ ਦੇ ਵੀ ਗੁਲਾਬੀ ਬਗਲ ਲਾ ਕਰਤੀ। ਲੈ ਵੀ ਓਕੇ ਰਿਪੋਰਟ ਸੈੱਟ ਆ ਮੁੰਡਿਆ।
ਸੈੱਟ ਆ।
ਬਸ ਲਾਸਟ ਕਬੂਤਰ ਸੀਗਾ। ਪੰਜਾਂ ਦੇ ਲਾਤਾ ਹੁਣ?
ਹੈਂ?
ਪੰਜਾਂ ਦੇ ਲਾਤਾ, ਚਾਰਾਂ ਦੇ, ਇਹ ਸਣੇ ਚਾਰ। ਠੀਕ ਹੈ।
ਫਿਰ ਨਵੇਂ ਕਬੂਤਰ।
ਕਿਹੜੇ ਕਿਹੜੇ ਨਵੇਂ ਕਬੂਤਰ ਆਇਆ ਅੱਜ?
ਤਿੰਨ ਕਬੂਤਰ ਕੱਢੇ ਸੀ ਨਵੇਂ।
ਅੱਛਾ।
ਇੱਕ ਗੁਲਾਬੀ ਬਗਲ ਵਾਲਾ।
ਹਾਂ।
ਜੋਟੀ ਪਹਿਲੋਂ ਪਹਿਲ ਉੱਡਦੀ ਹੁੰਦੀ ਜਿਹੜੀ।
ਹਾਂ।
ਘੰਟ ਕਾਂਤ ਵਾਲੀ ਕਬੂਤਰੀ, ਬਿੱਠ ਵਾਲਾ ਕਬੂਤਰ।
ਹੂੰ। ਅੱਛਾ।
ਤੇ ਇੱਕ ਸਿੱਧਾ ਆ ਗਿਆ।
ਹੂੰ।
ਦੋ ਹਜੇ ਪਾਸੇ ਬੈਠੇ ਹੈਗੇ।
ਤੇ ਕਾ ਬੈਠੀ ਵਾਲਾ ਕਿਹੜਾ ਆਉਂਦਾ? ਹਰੀ ਬੈਠਾ ਅੱਜ ਛੱਡਿਆ ਨਵਾਂ ਜਿਹੜਾ।
ਆਪਣਾ ਹੀ ਹੈਗਾ। ਪੈਂਦਾ ਮੁੜ ਗਿਆ ਛਤਰੀ ਤੋਂ।
ਆ ਆਉਂਦਾ ਬਈ।
ਜਿੰਨੇ ਛਤਰੀ ਭੜਕਾ ਉਹਨੇ ਨਹੀਂ ਬੈਂਦਾ।
ਆ ਆ ਨਵਾਂ ਕੱਢਿਆ ਜਨੇ, ਤਿੰਨ ਤਿੰਨ ਨਵੇਂ ਕੱਢੇ ਅੱਜ।
ਆਇਆ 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 ਆਇਆ।
ਆ ਫਿਰਦਾ। ਆ ਗਿਆ। ਤੇ ਹੋਰ ਕਿੱਥੇ ਪਏ? ਇੱਕ ਤਾਂ ਸਿੱਧਾ ਆ ਗਿਆ, ਇੱਕ ਆ ਉੱਡਾ,
ਇੱਕ ਆ, ਇੱਕ ਇੱਧਰ ਬੈਠੀ ਯਾਰ।
ਅੱਛਾ, ਕੋਠੀ ਤੇ ਬੈਠਾ ਇੱਕ, ਮਨਪ੍ਰੀਤ ਦੀ ਕੋਠੀ ਤੇ ਬੈਠਾ।
ਇਹ ਬੈਠਾ ਜੀ।
ਅੱਛਾ, ਇਹ ਬੈਠਾ ਸੀ, ਇਹ ਉੱਡ ਕੇ ਆ ਗਿਆ ਇੱਧਰ। ਚਲ ਠੀਕ ਹੈ।
ਤੇ ਜਿਹੜਾ ਨੇ ਰੰਗ ਲਾਇਆ ਪਹਿਲਾਂ ਉਹ ਦਿਖਾ ਦਈਏ।
ਹਾਂ, ਦਿਖਾ ਦੇ ਜਿਹੜੇ
ਹਰੇ ਹਰਾ ਫੁੰਜਾ ਕੀਤਾ ਇਹਦਾ।
ਪੁਰਾਣੇ ਉੱਡਣ ਵਾਲੇ।
ਤੇ ਆਹ ਡੱਬਾ ਗੁਲਾਬੀ ਟੂਸੇ ਕੀਤੇ ਇਹਦੇ। ਤੇ ਇੱਕ ਹੋਰ ਆ ਸੀਗਾ ਰੱਤਾ, ਤੇ ਆਪਣਾ ਉਹ ਆ ਉਹ ਕੱਢਿਆ ਇੱਕ ਨਵਾਂ, ਉਹ ਬੈਠਾ ਬਗਲ ਵਾਲਾ।
ਉਹ ਕਾਲਾ ਜੀ ਨੇ ਜਾਂ?
ਹਾਂਜੀ, ਤੇ ਕੰਡਕਾਂ ਵਾਲੀ ਇੱਕ ਆ ਆ ਗਈ ਜਿਹੜੀ ਨਵੀਂ ਛੱਡੀ ਸੀ।
ਨਵੇਂ ਛੱਡੇ ਤਿੰਨ।
ਆਇਆ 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 ਆਇਆ, ਆਏ ਨਹੀਂ ਬਈ, ਐ ਟੁੱਟ ਜੂਗੀ ਛਤਰੀ ਸਿੱਧੀ ਸਿੱਧੀ। ਆਇਆ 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 ਆਇਆ, ਭੜਕਾ ਗਈ ਛਤਰੀ।
ਭੜਕਾ।
ਆਇਆ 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 ਆਇਆ। ਛਤਰੀ ਨਹੀਂ ਮੰਨਦੇ ਕਬੂਤਰ।
ਛਤਰੀ ਨਹੀਂ ਮੰਨਦੇ ਨਾ।
ਉਹ ਫਿਰ ਇਹਦਾ ਹਿਸਾਬ ਹੋਰ ਰਹਿਣਾ ਭੜਕਾਉਣ ਦਾ।
ਭੜਕਾਉਣ ਦਾ ਫਰਕ ਪੈਂਦਾ। ਆਜੂ ਭੜਕਾ ਲਓ ਹੈ ਜਾਨ ਤੇ ਸਹੀ ਆ ਗਏ।
ਆਇਆ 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 ਆਇਆ।
ਉਹ ਜੀ ਟੂਸੇ ਟੌਰੀ ਵਾਲੀ ਕਬੂਤਰੀ ਵੀ ਆ ਕੇ ਬਹਿ ਚੁੱਕੀ ਹੈਗੀ। ਮੈਂ ਤੇ ਮੁੰਡਾ ਗਏ ਸੀ ਉੱਥੇ, ਅਸੀਂ ਗਏ ਸੀਗੇ ਬਾਦਲ ਮੁੰਡੇ ਦੇ ਪੈਸੇ ਕਢਾਉਣਾ, ਗ੍ਰਾਮ ਮਣੀ ਪਤਾ ਨੀ ਕਿਹੜੀ ਮਣੀ ਹੁੰਦੀ ਹੈ ਬਾਹਰੋਂ ਆਉਂਦੀ ਜਿਹੜੀ, ਤੇ ਉਹ ਨਿਕਲੀ ਨਹੀਂ, ਉਹ ਕਹਿੰਦੇ ਨਿਕਲੂਗੀ ਬਠਿੰਡੇ। ਤੇ ਤਾਂ ਕਦੋਂ ਕਾ ਕੇ ਬੈਠੀ ਹੈ? ਕਦੋਂ ਕਾ ਕੇ ਬੈਠੀ ਹੈ?
ਇਹ ਬੈਠੀ ਹੈਗੀ ਵੀਹ ਮਿੰਟ ਹੋ ਗਏ ਬੈਠੀ।
ਆਪਾਂ ਪਾਣੀ ਹੁਣ ਧਰਦਾ?
ਹਾਂ।
ਚਾਰ ਧਰ ਦੇ ਵਾਟਰ ਦੂਜੇ ਨੂੰ ਬਤਾ ਦਿੰਦੇ ਜੀ।
ਨਹੀਂ।
ਅੱਛਾ, ਪਾਣੀ ਪੂਣੀ ਖਿੱਚ ਕੇ ਕਿ ਬੈਠ ਲਈ ਬੈਠੇ ਆ ਗਏ ਸੀ ਬਾਦਲ, ਮੈਂ ਤੇ ਰੂਮੀ ਵਾਲਾ। ਹਾਂ ਮੁੰਡਿਆ, ਕਿੱਥੇ ਜਾ ਰਿਹਾ ਹੁਣ ਤੂੰ?
ਮੈਂ ਯਾਰ ਜਾਣਾ ਵਾ ਯਾਰ।
ਇਹ ਬਈ ਦੋ ਦਿਨ ਆਪਾਂ ਨੂੰ ਵਿਛੋੜਾ ਦੇ ਰਿਹਾ ਤੇ ਦੋ ਦਿਨਾਂ ਬਾਅਦ ਫੇਰ ਆਊਗਾ, ਕਿਉਂਕਿ ਛੱਡਣੀ ਆ ਬਾਜੀ। ਇਹ ਕਹਿੰਦਾ ਜਾ ਕੇ ਮੈਂ ਰਿਸ਼ਤੇਦਾਰੀ ਚ ਆਪਦੀ ਚ।
ਮੈਂ ਕਿਹਾ ਮੈਂ ਜਾ ਕੇ ਆਉਣਾ।
ਹੁਣ ਤੇਰੇ ਬਿਨ ਜੀ ਵੀ ਲੱਗਣਾ ਸਾਡਾ।
ਸਾਡਾ ਮੇਰਾ ਕਿਹੜਾ ਲੱਗਣਾ ਵਾ।
ਬਸ ਐਂ ਕਰੀ, ਚਾਰ ਤਰੀਕ ਨੂੰ ਤੂੰ ਸ਼ਾਮ ਨੂੰ ਆ ਜੀ।
ਸ਼ਾਮ ਨੂੰ।
ਤੇ ਫੇਰ ਛੱਡਾਂਗੇ ਬਾਜੀ ਆਪਾਂ।
ਫੇਰ ਆਪਾਂ ਬਣਾਵਾਂਗੇ ਮਾਹੌਲ ਪੂਰਾ, ਤੀਹ ਤੇ ਕਰ ਦਾਂਗੇ ਕੰਮ।
ਪੂਰਾ ਤੀਹ ਤੇ ਕਰਦੇ ਆਂ ਕੰਮ। ਤੇ ਕਿਹੜਾ ਛੱਡਣਾ ਇਹਨੂੰ ਬਾਦਲ, ਇਹਨੇ ਜਾਣਾ ਬਠਿੰਡੇ, ਉਦੋਂ ਬਾਅਦ ਕਿੱਥੇ ਜਾਣਾ ਤੂੰ?
ਜਾਣ ਜਾਣਾ।
ਇਹਨੇ ਦਿਆਉਣ ਜਾਣਾ ਰਿਸ਼ਤੇਦਾਰੀ, ਠੀਕ ਹੈ।
ਤੇ ਆ ਕੇ ਰੋਮੀ ਵਾਲੇ ਮੁੰਡੇ ਨੂੰ ਛੱਡ ਕੇ ਬਾਦਲ ਚੜਾ ਕੇ ਬਠਿੰਡੇ ਵਾਲੀ ਬੱਸ, ਤੇ ਮਨਪ੍ਰੀਤ ਹੈ ਨਹੀਂ ਤੇ ਚੋਬਰ ਬੈਠਾ ਉਹ ਉੱਥੇ। ਚੋਬਰਾ ਓਏ, ਕੀ ਕਰੀਏ ਨਾ ਏ?
ਕੁਛ ਨਹੀਂ।
ਕੀ ਕੁਛ ਨਹੀਂ?
ਹਾਂ, ਦੱਸ।
ਹੱਸੀ ਕਾਹਦਾ ਨਾ ਏ?
ਹੱਸ ਨਹੀਂ ਸਕਦਾ ਭਰਾਵਾ।
ਐਂ ਕਦੋਂ ਬੈਠਾ ਕੱਲਾ ਹੋ ਕੇ ਤੂੰ?
ਕੰਮ ਦੱਸ ਯਾਰ।
ਕੰਮ ਕੁਛ ਨਹੀਂ, ਤੇਰੀ ਵੀਡੀਓ ਬਣਾਉਣੀ ਬਣਾ ਲਈ ਬਾ ਮੈਂ।
ਬਣਾ।
ਹਾਂ ਹੀ YouTube ਤੇ ਕੱਲਾ ਬੈਠਾ ਤੂੜੀ ਵਾਲ ਚ ਬਾਬਿਓ, ਠੀਕ ਹੈ, ਗੱਲਾਂ ਬਾਤਾਂ ਕਰੀ ਜਾਂਦਾ। ਤੇ ਕਬੂਤਰ ਆਪਣੇ ਹੱਥ ਸਾਰੇ ਪੂਰੇ ਜਿਹੜੇ ਨਵੇਂ ਛੱਡੇ ਨਾ, ਜਿਹੜੇ ਤਿੰਨੇ ਨਵੇਂ ਵੀ ਛੱਡੇ ਸੀਗੇ ਤੇ ਉਹ ਵੀ ਆ ਕੇ ਘਰੇ ਇਹਨਾਂ ਨੇ ਬਾਬੂ ਲੈ ਮੈਂ ਘਰੇ ਜਾੜੇ ਵੇਚਦੀ। ਤੇ ਬਾਕੀ ਇੱਧਰ ਦੂਜੀ ਬੈਠੇ ਆ ਆਪਣੇ ਵਾਰੀਆਂ ਦੇ ਅੰਦਰ, ਠੀਕ ਹੈ, ਸਾਰੇ ਪਿੰਜਰਿਆਂ 'ਚ ਬੈਠੇ ਜੀ। ਤੇ ਬਸ ਬੈਠੇ ਆ ਤੇ ਕੋਈ ਭਾਲਦੇ ਆ ਕੰਟੈਂਟ ਨਵਾਂ ਕੋਈ। ਤੇ ਕਬੂਤਰਾਂ ਨੇ ਆਪਣੇ ਉੱਡਣ ਵਾਲੇ ਦਾਣੇ ਦੂਣੇ ਖਾ ਲਏ ਤੇ ਟਰੇਆਂ ਕੱਢ ਦਈਏ ਬਾਹਰ। ਆਏ ਹਾਏ, ਲਓ ਜੀ ਟਰੇਆਂ। ਬਾਜੀ ਇੰਨੇ ਕੁ ਦਾਣੇ ਪਏ ਵੇਖ ਓਏ। ਉਹ ਬਾਜੀ ਬਾਜੀ ਉਹ ਤਾਂ ਗੱਲਾਂ 'ਚ ਹੀ ਉਲਝਿਆ ਪਿਆ, ਉਹ ਕਿਹੜਾ ਗੱਲ ਸੁਣਦਾ ਯਾਰ ਬੰਦਾ ਸਾਡਾ। ਦੂਜਾ ਹੀ ਸੰਤਪ੍ਰੀਤ ਉਹ ਬਣਿਆ ਫਿਰਦਾ। ਆਜੋ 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 ਆਜੋ। ਲਓ ਜੀ, ਦਾਣੇ ਕੱਢ ਦਈਏ ਬਾਹਰ ਤੇ ਕਬੂਤਰ ਛੱਡ ਦਈਏ ਅੰਦਰ ਹਨਾ, ਲਿਆ ਕੇ ਅੰਦਰੋਂ। ਲੈ ਚੋਬਰਾ।
ਪਹਿਲਾਂ ਕਬੂਤਰਾਂ ਛੱਡ ਦਿੰਦੇ ਉਰਲੇ ਖੁੱਡੇ ਚ।
ਹਾਂ, ਕਬੂਤਰੀਆਂ ਕਬੂਤਰੀਆਂ ਛੱਡ ਦੇ, ਕਬੂਤਰ ਕਬੂਤਰ ਛੱਡ ਦੇ ਤੇ ਕਬੂਤਰ ਤੇ ਕਬੂਤਰ ਚੜਾ ਦੇ, ਕਬੂਤਰ ਕਬੂਤਰ ਬੁਰਸ਼ ਦੇ ਬੁਰਸ਼ ਮਾਰ ਦੇ। ਲੈ ਤੇ ਬਈ ਮ- ਕੁਰਸੀ ਲੈ ਆ ਯਾਰ ਤੂੰ, ਵੜ ਦੂਜਾ ਬਣਾ ਪਿਆ ਦੀ ਇੱਛਾ ਹੁਣ ਤੂੰ।
ਪੈਰ ਸੌਂ ਗਏ ਓਏ।
ਹਾਂ, ਛੱਡ ਦੇ ਇਹਨੂੰ।
ਖੁੱਡਾ ਖੋਲੀ।
ਕਬੂਤਰਾਂ ਵਾਲਾ।
ਆ ਕਬੂਤਰਾਂ ਵਾਲਾ ਵੀਰੇ। ਵੀਰੇ।
ਮੈਂ ਕਿਹਾ ਕਬੂਤਰਾਂ ਵਾਲਾ ਪੁੱਛ ਤੈਨੂੰ।
ਉਹ ਕਬੂਤਰਾਂ ਵਾਲਾ।
ਤੂੰ ਦੱਸ ਕੇ ਫਿਰ ਕਬੂਤਰਾਂ ਵਾਲਾ ਛੱਡਣਾ ਹੈਗਾ।
ਤੈਨੂੰ ਪਤਾ ਹੀ ਨਹੀਂਗਾ।
ਮੈਂ ਵੇਖੇ ਨਹੀਂ ਕੀ ਲਿਖਣ, ਮੈਂ ਕੈਮਰੇ 'ਚ, ਮੈਂ ਤਾਂ ਕੈਮਰੇ ਤੇ ਨਾ ਕੀ ਹੋਇਆ।
ਇੱਥੇ ਹੀ ਰਹਿਣਾ ਤੂੰ। ਜੋ ਜਿਵੇਂ ਲਾਉਣ ਲੱਗਾ ਭੈਣ ਚੋਦਾ।
ਅੜੀਆਂ ਕਹਿਣਾ ਪਈਆਂ ਇਹ। ਆਇਆ ਬਈ।
ਦੋ ਕਬੂਤਰੀਆਂ, ਦੋ ਕਬੂਤਰੀਆਂ।
ਕਬੂ ਦੋ ਕਬੂਤਰੀਆਂ ਛੱਡਤੀਆਂ ਤੇ ਕਬੂਤਰ ਵੀ ਚੱਕ ਲਿਆ ਚੋਬਰਾ ਉਹਦੇ ਅੰਦਰੋਂ। ਕਬੂਤਰ ਸਾਰੇ ਐ ਫੜਦਾ ਭੈਣ ਮਾਈ ਆਵਿਆ।
ਓਏ ਹੌਲੀ ਤੈਨੂੰ ਫਿਰ ਕੰਟਰਾ।
ਤੇਰੀ ਲੱਤ ਭੰਨਦੀ ਮੈਂ ਜੇ ਕਬੂਤਰ ਕੋ ਕਰਦਾ ਤੈਨੂੰ, ਤੇਰੀ ਲੱਤ ਖੱਬੀ ਭੰਨਾਂਗੇ ਜੀ, ਜਿਹੜੀ ਸੌਂਦੀ ਵਾਲੀ ਐ। ਇੱਕੋ ਕੱਢ ਲਾ ਹੱਲੋਂ।
ਤੂੰ ਤਾਂ ਗੱਡੂ ਫਿਰ ਮੈਂ ਜਦਾ।
ਜੰਬੜ ਮੈਨ ਕੱਢ ਲਾ ਆਪਣਾ। ਲਿਆ, ਕੋਈ ਗੱਲ ਨਹੀਂ, ਤੇਰੇ ਮੈਂ ਕੱਢ ਦੇਣਾ। ਲਿਆ ਲੈ ਬਈ,
ਨਾ ਨੀ ਮੇਰੀ ਬੁੱਕਲੀ ਸਤਾਈ ਸੌ ਦੇ।
ਕੱਢ ਲਿਆ। ਛੱਡ ਕੇ ਕਬੂਤਰਾਂ ਨੂੰ, ਹਾਂ, ਕਬੂਤਰਾਂ ਨੂੰ ਛੱਡ ਦਈਏ ਖੁੱਡੇ 'ਚ, ਫੇਰ ਆਪਾਂ ਵੇਨ।
ਕਬੂਤਰਾਂ ਨੂੰ। ਇੱਧਰ ਵਿਖਾ ਦੇ ਸਪੇਅਰ ਤੇ ਸਾਥ ਵਾਲਾ ਇੱਧਰ।
ਹਾਂ, ਸਪੇਅਰ ਤੇ ਸਾਥ ਨਾਲ ਇੱਧਰ ਹੈ। ਅੱਛਾ ਬਈ, ਮੈਨੂੰ ਪਤਾ ਨਹੀਂ ਸੀ ਬਾ, ਤੂੰ ਦੱਸਦਾ ਮੈਨੂੰ ਤੂੰ।
ਓ ਮੈਂ ਭਰਾਵਾ ਵਿਖਾਈ ਚੱਲਿਆ ਕਰੂੰ ਮੈਂ।
ਨਹੀਂ, ਹਾਂ, ਦਿਖਾਈ ਜੀ ਸਰ ਜੀ, ਛੱਡ ਦਿਓ ਜੀ। ਚਲੋ ਪੁੱਤ, ਚਲੋ ਗਏ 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 ਗਏ। ਓਕੇ ਜੀ, ਓਕੇ। ਤੇ ਮੈਂ ਰਿਹਾ ਇਕੱਲਾ ਕਰੇ, ਮੈਂ ਤੇ ਲਿਓ ਦੋਨੇ ਕਿਹਨੇ ਖੋੜ ਦਿੰਦੇ, ਖੇਡੀ ਕਿਹਨੇ ਜਾਂਦਾ ਹੈ ਲਿਓ।
ਕੀ ਕਹਿੰਦੇ, ਇਕੱਲੇ ਖੇਡਣ ਤੂੰ ਹੈ? ਇਕੱਲਾ ਖੇਡੀ ਜਾਂਦਾ, ਭੂੰਡਾਂ ਨਾਲ ਖੇਡੀ ਨੇ। ਤੇ ਮੈਂ ਤੇ ਬੱਚੇ ਚੱਕਣ ਥੋੜਾ ਬਾਲ ਹਨਾ, ਮੈਂ ਚਾਬੀ ਚੱਕ ਲਿਆ ਵਾਂ ਤੇ ਥੋੜਾ ਖਾਣ ਪੀਣ ਨੂੰ ਸਮਾਨ ਲੈ ਕੇ ਆਉਣਾ। ਤੇ ਮਨਪ੍ਰੀਤ ਵੀ ਨੇ ਆਉਂਦਾ ਗਾ। ਆ ਚੱਲ ਗਏ ਚੋਬਰਾ। ਓ ਜੀ, ਬਾਦਲ ਉੱਪਰ ਚੁੱਕਿਆ ਸੀ ਨਾ ਕੋਈ ਤੇਰਾ ਮੂੰਹ ਦੀ ਦਾ ਗੋਰਾ ਗੋਰਾ ਬਾਲਾ ਗੋਰਾ ਤੇਰਾ ਮੂੰਹ। ਤੇ ਬਾਦਲ ਆਏ ਸੀ ਓਕੇ ਕੇ ਵਾਈਟ ਹਾਊਸ ਪਾਸਤਾ ਔੜੀ ਆ ਤੋਰ ਲਾਈ। ਪਰ ਲਾਈਟ ਹੁਣ ਕਿੱਥੋਂ ਨਵੀਂ ਪਾ ਕੇ ਰਾਤ ਨੂੰ ਤੇਰੇ ਵਾਸਤੇ?
ਉਹ ਨੀਵੀਂ ਕਰਨੀ ਆ ਪ੍ਰਾਹੁਣਿਆ।
ਤੇ ਨੀਵੀਂ ਡਾਂਗ ਮਾਰ ਕੇ ਨੀਵੀਂ ਕਰਦੇ ਯਾਰ, ਇੰਨੇ ਹੀ ਕੰਮ ਆ। ਚੱਲਦੇ ਆ ਬਾਬੇ, ਫੇਰ ਦਿਖਾਉਣੇ ਸਾਨੂੰ। ਬੰਦਾ ਸਾਡਾ ਗਰਮ ਹੋਇਆ ਬਾਲਾ ਬਾਲਾ ਗਰਮ ਹੋਇਆ ਪਿਆ।